ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਚੈਨਲ 'ਤੇ। ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਆ, ਉਹਦਾ ਮੇਨ ਟੌਪਿਕ ਇਹ ਆ ਕਿ ਜਦੋਂ ਕੋਈ ਵੀ ਇੰਟਰਨੈਸ਼ਨਲ ਸਟੂਡੈਂਟ ਜਾਂ ਕੋਈ ਵੀ ਬੰਦਾ ਆਪਣਾ ਦੇਸ਼ ਛੱਡ ਕੇ ਕਿਸੇ ਦੂਜੇ ਦੇਸ਼ ਦੇ ਵਿੱਚ ਜਾਂਦਾ, ਤਾਂ ਉਹ ਇੱਕ ਦੁਨੀਆ ਜਿਹੜੀ ਪਿੱਛੇ ਬਣੀ ਹੁੰਦੀ ਆ, ਜਿੱਥੇ ਉਹ ਜੰਮਿਆ ਪਲਿਆ ਹੁੰਦਾ, ਉਹਨੂੰ ਛੱਡ ਕੇ ਜਦੋਂ ਨਵੀਂ ਦੁਨੀਆ ਦੇ ਵਿੱਚ ਜਾਂਦਾ, ਤਾਂ ਉਹ ਸਿਰਫ ਜਗ੍ਹਾ ਨਹੀਂ ਚੇਂਜ ਕਰਦਾ, ਉਹ ਫਿਜ਼ੀਕਲ ਤੌਰ 'ਤੇ ਹੀ ਉੱਥੋਂ ਮੂਵ ਨਹੀਂ ਹੁੰਦਾ। ਇਹਦੇ ਨਾਲ ਨਾਲ ਜਿਹੜੀ ਇੱਕ ਉਹਦੇ ਅੰਦਰ ਦੁਨੀਆ ਬਣੀ ਹੁੰਦੀ ਆ, ਜਿਹੜਾ ਉਹਦੇ ਇੰਟਰਨਲ ਸਟਰਕਚਰ ਬਣਿਆ ਹੁੰਦਾ, ਉਹਦੇ ਜਿਹੜੀ ਦਿਮਾਗ ਦੀ ਵਾਇਰਿੰਗ ਹੋਈ ਹੋਈ ਆ, ਉਹਦੇ ਜਿਹੜੇ ਪੈਟਰਨ ਨੇ, ਉਹਦੀਆਂ ਜਿਹੜੀਆਂ ਵੈਲਿਊਜ਼ ਨੇ, ਉਹ ਵੀ ਉੱਥੋਂ ਇੱਕ ਜਗ੍ਹਾ ਤੋਂ ਪੱਟ ਕੇ ਦੂਜੀ ਜਗ੍ਹਾ ਚਲੇ ਜਾਂਦੀਆਂ ਨੇ, ਜਿਹਦੇ ਕਰਕੇ ਉਹ ਨਵੀਂ ਜਗ੍ਹਾ ਜਾ ਕੇ ਕਲਚਰ ਸ਼ੌਕ ਮਹਿਸੂਸ ਕਰਦਾ। ਮਤਲਬ ਉਹ ਉੱਥੇ ਦੀ ਦੁਨੀਆ 'ਚ ਛੇਤੀ ਛੇਤੀ ਘੁਲ ਨਹੀਂ ਪਾਉਂਦਾ। ਉਹ ਜਿਹੜੀ ਦੁਨੀਆ ਨਵੀਂ ਆ, ਉਹ ਕੀ ਕੀ ਚੈਲੰਜ ਲੈ ਕੇ ਆਉਂਦੀ ਆ ਅਤੇ ਉਹਨੂੰ ਕਿਵੇਂ ਕਿਵੇਂ ਟੈਕਲ ਕਰਨਾ ਅਤੇ ਕਿਹੜੇ ਕਿਹੜੇ ਤਰੀਕੇ ਨੇ, ਉਹਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਇਹਨੂੰ ਸ਼ੁਰੂ ਆਪਾਂ ਉੱਥੋਂ ਕਰਦੇ ਹਾਂ ਕਿ ਜਦੋਂ ਕੋਈ ਵੀ ਬੰਦਾ ਆਪਣਾ ਪਿੰਡ, ਘਰ ਜਾਂ ਦੇਸ਼ ਛੱਡ ਦਿੰਦਾ, ਤਾਂ ਉਹਦੇ ਨਾਲ ਹੁੰਦਾ ਕੀ ਆ। ਜਦੋਂ ਉਹ ਜਿੱਥੇ ਜੰਮਿਆ ਪਲਿਆ, ਉੱਥੇ ਪਾਲਣ ਕਰਕੇ, ਜੰਮਣ ਕਰਕੇ ਜਿਹੜੇ ਉਹ ਘਰ ਨੂੰ ਬਿਲੋਂਗ ਕਰਦਾ, ਜਿਹੜੇ ਉਹ ਪਿੰਡ ਨੂੰ ਬਿਲੋਂਗ ਕਰਦਾ, ਜਿਹੜੇ ਕਲਚਰ ਧਰਮ ਦੇ ਵਿੱਚ ਉਹ ਹੈਗਾ, ਉੱਥੇ ਦੇ ਜਿਹੜੇ ਨੋਰਮ ਬਣੇ ਹੋਏ ਨੇ, ਉੱਥੇ ਦੇ ਜਿਹੜੇ ਤੌਰ ਤਰੀਕੇ ਬਣੇ ਹੋਏ ਨੇ, ਉਹਦੇ ਨਾਲ ਉਹਦੀ ਇੱਕ ਆਇਡੈਂਟਿਟੀ, ਪਹਿਚਾਣ ਬਣੀ ਹੋਈ ਆ। ਉਹ ਆਪਣੇ ਆਪ ਨੂੰ ਉਹੀ ਦੇਖਦਾ। ਫੋਰ ਐਗਜ਼ਾਮਪਲ, ਕੋਈ ਪੰਜਾਬ ਦੇ ਵਿੱਚ ਜੇ ਕੋਈ ਜੰਮਿਆ, ਤਾਂ ਜਿਹੜਾ ਪੰਜਾਬ ਦੇ ਵਿੱਚ ਜੰਮੇ ਕਿਸੇ ਜਵਾਕ ਦਾ ਬਚਪਨ ਆ, ਤਾਂ ਉਹ ਆਪਣੇ ਬਚਪਨ ਨੂੰ ਉਸ ਢੰਗ ਨਾਲ ਦੇਖਦਾ ਕਿ ਆਹ ਚੀਜ਼ ਕਰਨੀ ਸਹੀ ਆ, ਆਹ ਚੀਜ਼ ਕਰਨੀ ਗਲਤ ਆ, ਆਹ ਮੈਂ ਖੇਡਾਂ ਖੇਡਣੀਆਂ ਨੇ, ਆਹ ਮੈਂ ਖਾਣਾ, ਆਹ ਮੈਂ ਜਿਹੜੇ ਕੱਪੜੇ ਪਾਉਣੇ ਨੇ। ਸੋ ਸਾਰਾ ਕੁਛ ਉਸ ਚੀਜ਼ ਦੇ ਹਿਸਾਬ ਨਾਲ ਚੱਲਦਾ ਹੁੰਦਾ। ਜਦੋਂ ਉਹ ਜਗ੍ਹਾ ਛੱਡ ਦਿੰਦਾ, ਜਦੋਂ ਉਹ ਨਵੀਂ ਜਗ੍ਹਾ 'ਤੇ ਜਾਂਦਾ, ਸਾਰਿਆਂ ਨਾਲੋਂ ਪਹਿਲਾਂ ਜਿਹੜੀ ਉਹਦੀ ਉਹ ਆਇਡੈਂਟਿਟੀ ਉਹ ਖਤਮ ਹੁੰਦੀ ਆ। ਉਹ ਆਇਡੈਂਟਿਟੀ ਕ੍ਰਾਈਸਿਸ ਆਉਂਦਾ ਕਿ ਉਹ ਜਿਹੜੀਆਂ ਚੀਜ਼ਾਂ ਕਰ ਰਿਹਾ ਹੁੰਦਾ, ਉਹ ਨਵੀਂ ਜਗ੍ਹਾ ਹੁੰਦੀਆਂ ਨਹੀਂ। ਇੱਥੋਂ ਜਿਹੜੀ ਅਸਲੀ ਲੜਾਈ ਆ, ਉਹ ਉਰੋਂ ਸ਼ੁਰੂ ਹੁੰਦੀ ਆ ਕਿ ਉਹ ਆਪਣੀ ਪਹਿਚਾਣ ਗਵਾ ਦਿੰਦਾ। ਜਦੋਂ ਉਹ ਨਵੀਂ ਜਗ੍ਹਾ ਦੇ ਉੱਤੇ ਆ ਜਾਂਦਾ, ਤਾਂ ਇੱਥੇ ਆਉਣ ਨਾਲ ਜਿਹੜੀ ਉਹਦੀ ਆਇਡੈਂਟਿਟੀ ਉਹ ਖਤਮ ਹੁੰਦੀ ਆ। ਉਹਨੇ ਇੱਕ ਨਵੇਂ ਤਰੀਕੇ ਦੀ ਆਇਡੈਂਟਿਟੀ ਬਣਾਉਣੀ ਹੁੰਦੀ ਆ। ਉਹਦੇ ਵਿੱਚ ਕੁਛ ਕੁ ਚੀਜ਼ਾਂ ਪਿਛਲੀ ਰੋਲ ਆਪਣਾ ਅਦਾ ਕਰਦੀਆਂ ਨੇ, ਉਹਨਾਂ ਹਿਸਾਬ 'ਤੇ ਨਵੀਂ ਆਇਡੈਂਟਿਟੀ ਬਣਦੀ ਆ, ਪਰ ਬਹੁਤ ਜਿਹੜੀਆਂ ਚੀਜ਼ਾਂ ਨੇ ਉਹ ਬੰਦਾ ਨਵੀਆਂ ਸਿੱਖਦਾ ਅਤੇ ਅਡਾਪਟ ਕਰਦਾ। ਪਰ ਜਦੋਂ ਅਡਾਪਟੇਸ਼ਨ ਚੱਲ ਰਹੀ ਹੁੰਦੀ ਆ, ਉਹਦੇ ਵਿੱਚ ਆ ਜਿਹੜਾ ਬੰਦਾ ਉਹਨੂੰ ਸਪੋਰਟ ਕਰਨੇ ਵਾਲੇ ਥੋੜ੍ਹੇ ਅਤੇ ਉਹਨੂੰ ਡਿਸਟਰੈਕਟ ਕਰਨੇ ਵਾਲੇ ਬਹੁਤ ਜ਼ਿਆਦਾ ਮਿਲਦੇ ਆ। ਇਹਦੇ 'ਚ ਕੁਛ ਕੁ ਰੋਲ ਤਾਂ ਜਿਹੜਾ ਉਹਦਾ ਪਾਸਟ ਆ, ਉਹਦੇ ਵਿੱਚ ਉਹਦੇ ਕੀ ਕੀ ਪੈਟਰਨ ਰਹੇ ਨੇ, ਉਹਦੀ ਵੈਲਿਊਜ਼ ਕੀ ਨੇ, ਉਹਨੇ ਅਦਾ ਕਰਨਾ ਹੁੰਦਾ, ਪਰ ਬਹੁਤ ਕੁਛ ਉਹਨੇ ਨਵਾਂ ਚੱਕਣਾ ਹੁੰਦਾ। ਜਦੋਂ ਉਹ ਪ੍ਰੋਸੈਸ ਹੋ ਰਿਹਾ ਹੁੰਦਾ, ਜਦੋਂ ਉਹਦੀ ਇੱਕ ਨਵੀਂ ਪਰਸਨੈਲਿਟੀ ਘੜੀ ਜਾ ਰਹੀ ਹੁੰਦੀ ਆ, ਇਹਦੇ ਵਿੱਚ ਉਹਨੂੰ ਰੋਕਣੇ ਵਾਲਾ, ਗਾਈਡ ਕਰਨੇ ਵਾਲਾ ਕੋਈ ਨਹੀਂ ਹੁੰਦਾ। ਬਹੁਤ ਘੱਟ ਬੰਦੇ ਹੁੰਦੇ ਨੇ ਜਿਹੜੇ ਉਹਨੂੰ ਵਧੀਆ ਸਲਾਹ ਦੇਣਗੇ ਜਾਂ ਉਹਨੂੰ ਰੋਕਣਗੇ, ਟੋਕਣਗੇ। ਇੱਕ ਵੈਸਟਰਨ ਕੰਟਰੀਜ਼ ਦਾ ਇਹ ਰਿਵਾਜ ਆ ਕਿ ਜੇ ਕੋਈ ਬੰਦਾ ਗਲਤ ਵੀ ਕਰ ਰਿਹਾ, ਤਾਂ ਤੀਆ ਜਿਹੜਾ ਬੰਦਾ ਉਹਨੂੰ ਕਦੇ ਰੋਕਦਾ ਨਹੀਂ ਹੈਗਾ, ਕਿਉਂਕਿ ਉਹ ਇਹ ਸੋਚਦਾ ਕਿ ਮੈਂ ਕੀ ਲੈਣਾ ਹੈ ਨਾ, ਇਹਦੀ ਆਪਣੀ ਪਰਸਨਲ ਲਾਈਫ ਆ। ਉਦੋਂ ਉਲਟ ਪੰਜਾਬ ਦੇ ਵਿੱਚ ਇਹ ਚੀਜ਼ ਆ ਕਿ ਤੁਹਾਨੂੰ ਤੁਹਾਡੇ ਪਿੰਡ ਦਾ ਬੰਦਾ, ਚਾਚਾ, ਤਾਇਆ ਕੋਈ ਵੀ ਝਿੜਕ ਸਕਦਾ। ਮੇਰੇ ਯਾਦ ਆ, ਪੁਰਾਣੀ ਗੱਲ ਆ, ਮੈਂ ਅੱਠ ਦਸ ਸਾਲ ਦਾ ਹੋਣਾ, ਸਾਡੇ ਪਿੰਡ ਮੀਂਹ ਪੈ ਰਿਹਾ ਸੀ ਬਹੁਤ ਜ਼ਿਆਦਾ ਅਤੇ ਮੈਂ ਖੇਡਦਾ ਫਿਰਦਾ ਸੀ ਆਪਣੇ ਦੋਸਤਾਂ ਨਾਲ ਪਿੰਡ ਦੇ ਵਿੱਚ। ਆਪਣੇ ਪਿੰਡ ਜਿਹੜਾ ਇੱਕ ਭੂੰਡ ਚੱਲਦਾ ਹੁੰਦਾ, ਸ਼ਹਿਰਾਂ ਤੋਂ ਪਿੰਡ ਨੂੰ ਸਵਾਰੀਆਂ ਲੈ ਕੇ ਆਉਂਦਾ ਹੁੰਦਾ, ਸੋ ਉਹ ਆਇਆ, ਉਹ ਮੋੜ ਦੇ ਉੱਤੇ ਮੀਂਹ ਪੈ ਰਿਹਾ ਅਤੇ ਮੈਂ ਪਿੱਛੇ ਉਹਦੇ ਜਾ ਕੇ ਛਾਲ ਮਾਰ ਕੇ, ਕਿਹੜਾ ਪੈਰ ਰੱਖਣੇ ਵਾਲਾ ਹੁੰਦਾ, ਉਹਦੇ 'ਤੇ ਪੈਰ ਰੱਖ ਕੇ ਉਹਦੇ ਉੱਤੇ ਪਿਛਲੇ ਪਾਸੇ ਜਾ ਕੇ ਬਹਿ ਗਿਆ, ਸਿਰਫ ਇਹ ਦਿਖਾਉਣ ਲਈ ਆਪਣੇ ਯਾਰਾਂ ਦੋਸਤਾਂ ਨੂੰ ਕਿ ਮੈਂ ਕਿੰਨਾ ਕੂਲ ਆ, ਹੈ ਨਾ।
ਅਤੇ ਉਹ ਟੈਂਪੂ ਤੇਜ਼ ਹੋ ਗਿਆ। ਜਦੋਂ ਗਾਹਾਂ ਜਾ ਕੇ ਇੱਕ ਕੋਈ ਬੱਸ ਆਈ ਤਾਂ ਉਹਨੇ ਥੋੜ੍ਹਾ ਜਿਹਾ ਕੱਚੇ ਲਾਹਿਆ, ਹੌਲੀ ਕੀਤਾ ਅਤੇ ਮੈਂ ਛਾਲ ਮਾਰ ਕੇ ਉੱਤਰ ਗਿਆ। ਹੁਣ ਮੇਰੇ ਲਈ ਤਾਂ ਇੱਕ ਐਡਵੈਂਚਰਸ ਐਕਟੀਵਿਟੀ ਆ, ਮੈਂ ਆਪਣੇ ਯਾਰਾਂ ਦੋਸਤਾਂ 'ਚ ਘੈਂਟ ਬਣ ਗਿਆ ਕਿ ਬਹੁਤ ਖਤਰਨਾਕ ਚੀਜ਼ਾਂ ਕਰ ਲੈਂਦਾ, ਹੈ ਨਾ। ਪਰ ਉਹ ਪਿੰਡ ਦੇ ਕਿਸੇ ਬੰਦੇ ਨੇ ਦੇਖ ਲਿਆ ਅਤੇ ਮੇਰੇ ਘਰੇ ਪਹੁੰਚਦੇ ਨੂੰ ਉਹਨੇ ਸਾਰਾ ਜਿਹੜਾ ਸੀਨ ਆ ਉਹ ਘਰੇ ਐਕਸਪਲੇਨ ਕਰਤਾ ਅਤੇ ਮੇਰੀ ਪੂਰੀ ਸਰਵਿਸ ਹੋਈ, ਹੈ ਨਾ। ਸੋ ਮੇਰੇ ਕਹਿਣ ਦਾ ਮਤਲਬ ਉੱਥੇ ਜਿਹੜੇ ਬੰਦੇ ਆ ਫਰਜ਼ ਸਮਝਦੇ ਆ ਕਿ ਯਾਰ ਜੇ ਕਿਸੇ ਦਾ ਜਵਾਕ ਆਹ ਚੀਜ਼ ਕਰ ਰਿਹਾ, ਉਹਦੇ ਘਰੇ ਲਾਂਭਾ ਲੈ ਕੇ ਜਾਓ, ਹੈ ਨਾ। ਚਾਹੇ ਉਹ ਲਾਂਭਾ ਲੈ ਕੇ ਜਾਣ ਪਿੱਛੇ ਵੀ ਉਹਨਾਂ ਨੇ ਜਾ ਕੇ ਇਹ ਚੀਜ਼ ਕਹਿਣੀ ਦਿਖਾਉਣੀ ਹੁੰਦੀ ਆ ਕਿ ਦੇਖੋ ਮੈਂ ਕਿੰਨਾ ਫਿਕਰਮੰਦ ਹਾਂ, ਪਰ ਉਹ ਵਧੀਆ ਚੀਜ਼ ਆ, ਹੈ ਨਾ। ਇੱਥੇ ਉਹ ਚੀਜ਼ ਨਹੀਂ ਹੈਗੀ। ਇੱਥੇ ਜੇ ਤੁਸੀਂ ਕੋਈ ਗਲਤ ਐਕਟੀਵਿਟੀ ਕਰ ਰਹੇ ਹੋ, ਤੁਹਾਨੂੰ ਰੋਕਣ ਵਾਲਾ ਕੋਈ ਨਹੀਂ ਹੈਗਾ। ਸੋ ਇੱਥੋਂ ਜਿਹੜੀ ਅਸਲੀ ਕਹਾਣੀ ਸ਼ੁਰੂ ਹੁੰਦੀ ਹੈ ਕਿ ਤੁਸੀਂ ਸਹੀ ਤਰੀਕੇ ਨੂੰ ਵੱਲ ਨੂੰ ਜਾਣਾ ਕਿ ਗਲਤ ਰਸਤੇ ਜਾਣਾ। ਤੁਸੀਂ ਘਰ ਛੱਡ ਆਏ, ਤੁਹਾਡੀ ਆਇਡੈਂਟੀਟੀ ਲੋਸਟ ਹੋ ਗਈ। ਸੋ ਜਿੱਥੇ ਤੁਸੀਂ ਹੁਣ ਆਏ ਹੋ, ਇੱਥੇ ਤੁਸੀਂ ਜੋ ਕਰੋਗੇ ਉਹ ਤੁਹਾਨੂੰ ਬਿਲਡ ਕਰੂਗਾ। ਗਲਤ ਸਹੀ ਤੁਹਾਨੂੰ ਦੱਸਣ ਵਾਲੇ ਬਹੁਤ ਘੱਟ ਨੇ। ਸੋ ਇੱਥੇ ਤੁਸੀਂ ਆਪ ਕੌਂਸ਼ੀਅਸ ਹੋਣਾ ਹੁੰਦਾ ਕਿ ਮੈਂ ਕਿਹੜੇ ਰਸਤੇ ਜਾ ਰਿਹਾ। ਜਿਹੜੇ ਚੈੱਕਸ ਐਂਡ ਬੈਲੈਂਸਿਸ ਆਪਣੇ ਆਪ 'ਤੇ ਕਰਨੇ ਨੇ, ਉਹ ਕਰਨੀ ਤੁਹਾਡੀ ਜ਼ਿੰਮੇਵਾਰੀ ਆ। ਜਿਹੜੀ ਇਹ ਫਰੀਡਮ ਬਣੀ ਆ, ਇਹ ਤੁਹਾਨੂੰ ਬਣਾ ਵੀ ਸਕਦੀ ਆ, ਤੁਹਾਨੂੰ ਬਰਬਾਦ ਵੀ ਕਰ ਸਕਦੀ ਆ। ਬਣਾ ਤੁਹਾਨੂੰ ਇਸ ਤਰੀਕੇ ਸਕਦੀ ਆ ਕਿ ਪੁਰਾਣੀਆਂ ਰੋਕਾਂ ਟੋਕਾਂ ਸੀ, ਤੁਸੀਂ ਇੱਕ ਪੱਕੇ ਸਟਰਕਚਰ ਦੇ ਵਿੱਚ ਰਹਿ ਰਹੇ ਸੀ, ਤੁਹਾਡੀ ਜਿਹੜੀ ਸਕਿੱਲ ਸੈੱਟ ਆ ਉਹ 'ਤੇ ਇੱਕ ਬਾਊਂਡੇਸ਼ਨ ਲੱਗੀ ਹੋਈ ਸੀ ਕਿ ਯਾਰ ਆਹ ਕੰਮ ਨਹੀਂ ਕਰਨਾ, ਆਹ ਕੰਮ ਨਹੀਂ ਕਰਨਾ, ਆਹ ਕੰਮ ਨਹੀਂ ਕਰਨਾ। ਤੁਸੀਂ ਇੱਕ ਪੱਕੇ ਰੋਲ 'ਚ ਸੀ। ਜਦੋਂ ਤੁਸੀਂ ਉਹਨੂੰ ਛੱਡ ਕੇ ਬਾਹਰ ਆ ਗਏ ਤਾਂ ਤੁਹਾਡੇ ਕੋਲ ਇਹ ਪੋਸੀਬਿਲਿਟੀ ਹੈ ਕਿ ਤੁਸੀਂ ਕੁਛ ਵੀ ਕਰ ਸਕਦੇ ਹੋ, ਐਕਸਪੈਰੀਮੈਂਟ ਕਰਕੇ ਕੁਛ ਵੀ ਬਿਲਡ ਕਰ ਸਕਦੇ ਹੋ। ਪਰ ਇਹਦਾ ਜਿਹੜਾ ਦੂਜਾ ਸਾਈਡ ਇਹ ਹੈ ਕਿ ਤੁਹਾਨੂੰ ਕੋਈ ਰੋਕਣ ਟੋਕਣ ਵਾਲਾ ਨਹੀਂ ਹੈਗਾ, ਹੈ ਨਾ। ਜਿਵੇਂ ਮੈਂ ਬਚਪਨ ਵਾਲੀ ਗੱਲ ਸੁਣਾਈ ਹੈ ਕਿ ਮੈਂ ਆਪਣੇ ਯਾਰਾਂ ਦੋਸਤਾਂ ਨੂੰ ਘੈਂਟ ਬਣ ਕੇ ਦਿਖਾ ਰਿਹਾ, ਇੱਥੇ ਕਈ ਵਾਰੀ ਇਹ ਹੁੰਦਾ ਕਿ ਤੁਸੀਂ ਲੋਕਾਂ ਨੂੰ ਘੈਂਟ ਬਣਦੇ ਦਿਖਾਉਂਦੇ ਇੰਨੇ ਗਲਤ ਰਸਤੇ ਉਤਰ ਜਾਂਦੇ ਹੋ ਕਿ ਤੁਸੀਂ ਬਰਬਾਦ ਹੋ ਜਾਂਦੇ ਹੋ। ਸੋ ਉਸੇ ਚੀਜ਼ ਦੀਆਂ ਐਡਵਾਂਟੇਜ ਨੇ, ਉਸੇ ਚੀਜ਼ ਦੀਆਂ ਡਿਸਐਡਵਾਂਟੇਜ ਨੇ। ਮਸਲਾ ਇਹ ਆ ਕਿ ਤੁਸੀਂ ਕਿੰਨੇ ਕੁ ਸੁਚੇਤ ਹੋ, ਕਿੰਨੇ ਕੁ ਕੌਂਸ਼ੀਅਸ ਹੋ ਕੇ ਆਪਣੇ ਆਪ ਨੂੰ ਚੈੱਕਸ ਐਂਡ ਬੈਲੈਂਸਿਸ ਲਾ ਕੇ ਸਹੀ ਟਰੈਕ 'ਤੇ ਰੱਖ ਰਹੇ ਹੋ। ਸੋ ਇੱਥੇ ਦੋ ਟਰਮਾਂ ਦੀ ਆਪਾਂ ਗੱਲ ਕਰਾਂਗੇ ਜਦੋਂ ਕਿ ਆਪਾਂ ਆਪਣੇ ਆਪ ਨੂੰ ਟਰੈਕ ਕਰਦੇ ਹਾਂ। ਇੱਕ ਹੈਗਾ Solitude ਸਟੇਟ, ਇੱਕ ਹੈਗੀ ਹੈ escapism। ਜਿਹੜੀ escapism ਆ, ਉਹਦਾ ਮਤਲਬ ਇਹ ਹੁੰਦਾ ਕਿ ਸਾਰੀ ਜਿਹੜੀ ਤੁਹਾਡੀ ਜ਼ਿੰਦਗੀ ਆ ਉਹ ਵਾਪਰ ਰਹੀ ਆ, ਅਲੱਗ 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 ਈਵੈਂਟ ਹੋ ਰਹੇ ਨੇ, ਤੁਸੀਂ ਕਾਲਜ ਜਾ ਰਹੇ ਹੋ, ਕੋਈ ਜੋਬ ਕਰ ਰਿਹਾ, ਹਰੇਕ ਦੀ ਜ਼ਿੰਦਗੀ ਅਲੱਗ ਆ। ਸੋ ਈਵੈਂਟ ਵਾਪਰ ਰਹੇ ਨੇ। ਸੋ ਜੋ ਤੁਹਾਡੀ ਜ਼ਿੰਦਗੀ 'ਚ ਈਵੈਂਟ ਵਾਪਰ ਰਹੇ ਨੇ, ਤੁਸੀਂ ਉਹਨਾਂ ਦੇ ਹਿਸਾਬ ਨਾਲ ਚੱਲ ਰਹੇ ਹੋ। ਜੇ ਤੁਹਾਨੂੰ ਇੱਧਰੋਂ ਕਾਲਜ ਦੀ ਅਸਾਈਨਮੈਂਟ ਆ ਗਈ, ਤੁਸੀਂ ਉੱਧਰ ਨੂੰ ਪੁਸ਼ ਹੋ ਗਏ, ਉੱਧਰੋਂ ਸ਼ਿਫਟ ਆ ਗਈ, ਉੱਧਰ ਨੂੰ ਪੁਸ਼ ਹੋ ਗਏ, ਹੈ ਨਾ। ਤੁਹਾਡੇ ਯਾਰਾਂ ਦੋਸਤਾਂ ਨੇ ਕਾਲ ਕੀਤੀ ਹੈ ਜਾਂ ਪਾਰਟੀ ਕਰੀ, ਤੁਸੀਂ ਉੱਧਰ ਨੂੰ ਚਲੇ ਗਏ। ਪਾਰਟੀ ਤੋਂ ਵਾਪਸ ਆਏ, ਤੁਹਾਡੇ ਯਾਦ ਆਇਆ ਕਿ ਮੇਰੀ ਅਸਾਈਨਮੈਂਟ ਰਹਿੰਦੀ ਆ, ਲਾਸਟ ਮਿੰਟ ਆ, ਉਦੋਂ ਤੁਸੀਂ ਫਾਹਾ ਵੱਢਤਾ, ਨਕਲ ਮਾਰ ਲਈ, ਹੈ ਨਾ। ਸੋ ਕਹਿਣ ਦਾ ਮਤਲਬ ਕਿ ਤੁਸੀਂ ਆਪਣੇ ਆਪ ਨੂੰ ਕੰਟਰੋਲ ਨਹੀਂ ਕਰ ਰਹੇ, ਤੁਸੀਂ ਬਸ ਅਸਕੇਪ ਕਰ ਰਹੇ ਹੋ, ਜਿੱਧਰ ਨੂੰ ਲੋੜ ਪੈ ਗਈ ਉੱਧਰ ਨੂੰ ਜਾ ਰਹੇ ਹੋ। ਬਸ ਜਿਵੇਂ ਕਿਸ਼ਤੀ ਸ ਪਾਣੀ 'ਚ ਸਿੱਟੀ, ਜਿੱਧਰ ਨੂੰ ਪਾਣੀ ਲੈ ਕੇ ਜਾ ਰਿਹਾ ਜਾਈ ਜਾ ਰਹੇ ਹੋ। ਤੂਫਾਨ ਆਇਆ, ਡੁਬੋਤੀ, ਉੱਤੇ ਚਲੀ ਗਈ, ਤੁਹਾਨੂੰ ਕੁਛ ਨਹੀਂ ਪਤਾ। ਜਿਹੜੀ ਇਹ ਸਟੇਟ ਆ, ਇਹ escapism ਆ, ਭੱਜਣਾ ਜ਼ਿੰਮੇਵਾਰੀ ਤੋਂ, ਆਪਣੇ ਹਿਸਾਬ ਨਾਲ ਡਿਜ਼ਾਈਨ ਨਹੀਂ ਕਰਨਾ। ਦੂਜੀ ਹੈਗੀ Solitude। Solitude ਸਟੇਟ ਇਹ ਆ ਕਿ ਤੁਸੀਂ ਅਵੇਅਰ ਹੋ ਕਿ ਮੇਰੇ ਨਾਲ ਕੀ ਹੈਪਨ ਹੋ ਰਿਹਾ, ਇਮੋਸ਼ਨ ਨੇ ਇਹ ਨੈਗੇਟਿਵ ਕਿਉਂ ਹੋ ਰਹੇ ਨੇ, ਮੇਰੇ ਜਿਹੜੇ ਇਮੋਸ਼ਨ ਨੇ ਪੋਜ਼ੀਟਿਵ ਕਿਵੇਂ ਕਰਨੇ ਨੇ, ਮੈਂ ਜਦੋਂ ਪੋਜ਼ੀਟਿਵ ਹੋ ਰਹੇ ਨੇ ਤਾਂ ਮੈਂ ਇਹਨੂੰ ਵੱਧ ਕੰਟੀਨਿਊ ਦੇ ਵਿੱਚ ਕਿਵੇਂ ਰੱਖਣਾ, ਮੈਂ ਇੱਕ ਲੂਪ ਕਿਵੇਂ ਕ੍ਰੀਏਟ ਕਰਨਾ ਕਿ ਮੈਂ ਮੋਰ ਪ੍ਰੋਡਕਟਿਵ ਹੋਵਾਂ। ਸੋ ਆਪਣੇ ਆਪ ਨਾਲ ਬੈਠਣਾ, ਆਪਣੇ ਆਪ ਨੂੰ ਕੰਟਰੋਲ ਕਰਨਾ, ਇਕੱਲੇ ਰਹਿ ਕੇ, ਜਿਹੜੀ ਇਹ ਸਟੇਟ ਹੈ Solitude ਆ, ਸਭ ਕੁਛ ਆਪਣੇ ਆਪ ਹੋ ਰਿਹਾ ਅਤੇ ਤੁਸੀਂ ਸਿਰਫ ਆਪਣੇ ਸਵਾਦ ਦੇ ਵਿੱਚ ਲੱਗੇ ਹੋਏ ਹੋ, ਖਾਣ ਪੀਣ 'ਚ, ਪਾਰਟੀ ਕਰਨ 'ਚ, ਘੁੰਮਣ ਫਿਰਨ ਦੇ ਵਿੱਚ, social media, ਫੋਨ ਦੇ ਵਿੱਚ, ਮੂਵੀਜ਼, Netflix। ਸੋ ਤੁਸੀਂ ਇੱਧਰ ਨੂੰ ਜਾ ਰਹੇ ਹੋ ਤਾਂ ਤੁਸੀਂ ਅਸਕੇਪ ਕਰ ਰਹੇ ਹੋ ਆਪਣੀ ਜ਼ਿੰਦਗੀ। ਜਿਹੜੀਆਂ ਇਹ ਚੀਜ਼ਾਂ ਨੇ, ਇਹ ਕਈ ਵਾਰੀ ਐਂ ਵੀਡੀਓ ਦੇ ਵਿੱਚ ਕਹਿ ਦੇਣੀ ਆ ਜਾਂ ਆਪਾਂ ਆਪਣੇ ਸਰਕਲ ਦੇ ਵਿੱਚ ਬੈਠੇ ਹਾਂ ਯਾਰਾਂ ਦੋਸਤਾਂ ਦੇ ਵਿੱਚ, ਉਹਦੇ 'ਚ ਐਂ ਨੋਰਮਲ ਕਹਿ ਦੇਣੀ ਆ ਕਿ ਹਾਂ ਯਾਰ Solitude ਸਟੇਟ ਦੇ ਵਿੱਚ ਵੱਧ ਪ੍ਰੋਡਕਟਿਵ ਰਹਿਣਾ ਚਾਹੀਦਾ। ਇਹ ਕਹਿ ਦੇਣੀਆਂ ਬਹੁਤ ਸੌਖੀਆਂ ਨੇ, ਮੈਨੂੰ ਪਤਾ, ਪਰ ਜਦੋਂ ਹੈਪਨ ਹੋ ਰਹੀਆਂ ਨੇ, ਉਹ ਇੱਕ daily routine ਬਣਾਉਣੀ ਹੈ ਨਾ, ਉਹ ਬਹੁਤ ਬੋਰਿੰਗ ਆ। ਦੂਜੇ ਪਾਸੇ ਜਿਹੜੀਆਂ ਉਹ ਚੀਜ਼ ਨੇ, ਪਾਰਟੀ ਕਰ ਲਏ, ਘੁੰਮ ਲਏ, ਫਿਰ ਲਏ, ਖਾ ਲਿਆ, ਬਿਨਾਂ ਪਰਪਸ ਤੋਂ ਬਸ ਕੋਈ ਵੀ ਚੀਜ਼ਾਂ ਕਰ ਰਹੇ ਹਾਂ, ਜਿਹੜੀ ਉਹ ਚੀਜ਼ ਆ ਉਹ ਤੁਹਾਨੂੰ ਖੜ੍ਹੇ ਪੈਰ ਸਵਾਦ ਦੇ ਰਹੀ ਆ, ਤੁਹਾਨੂੰ ਤੁਹਾਨੂੰ ਇੰਸਟੈਂਟ ਜਿਹੜੀ ਤੁਹਾਨੂੰ ਖੁਸ਼ੀ ਮਿਲ ਰਹੀ ਆ। ਪਰ ਜਿਹੜੀ ਅਸਲੀ ਅਚੀਵਮੈਂਟ ਆ, ਜਿਹੜਾ ਅਸਲੀ ਪਰਪਸ ਆ, ਉਹ ਡੀਲੇ ਗ੍ਰੈਟੀਫਿਕੇਸ਼ਨ ਦੇ ਵਿੱਚ ਆ। ਮਤਲਬ ਕਿ ਜਿਹੜਾ ਰਿਵਾਰਡ ਮਿਲਣਾ, ਜਿਹੜੀ ਖੁਸ਼ੀ ਮਿਲਣੀ ਆ, ਉਹਨੂੰ ਟਾਲਦੇ ਜਾਣਾ ਕਿ ਯਾਰ ਕੋਈ ਨਹੀਂ, ਮੈਂ ਆਹ ਚੀਜ਼ ਨੂੰ ਅੱਜ ਛੱਡਦਾ, ਮੈਂ ਜਿਹੜੀ ਅੱਜ Netflix ਆ ਮੈਂ ਇਹਨੂੰ ਅੱਜ ਛੱਡਦਾ, ਮੈਂ ਆਪਣੀ ਅਸਾਈਨਮੈਂਟ ਕਰਦਾ, ਮੈਂ ਜਿਹੜਾ ਘੁੰਮਣਾ ਫਿਰਨਾ ਇਹਨੂੰ ਅੱਜ ਛੱਡਦਾ, ਇਹਦੀ ਬਜਾਏ ਮੈਂ ਆਪਣਾ ਜਿਹੜਾ ਵਰਕ ਆ, ਆਪਣੀ ਸਕਿੱਲ ਇੰਪਰੂਵ ਕਰਾਂ। ਆਹ ਜਿਹੜਾ ਖਾਣਾ ਪੀਣਾ ਇਹ ਇਹਨੂੰ ਮੈਂ ਅੱਜ ਛੱਡਦਾ, ਜਿਹੜਾ ਬਾਹਰ ਖਾਣਾ, ਉਹਦੀ ਜਗ੍ਹਾ 'ਤੇ ਮੈਂ ਇੱਕ ਵਧੀਆ ਡਾਈਟ ਘਰੇ ਬਣਾ ਕੇ ਖਾਵਾਂ। ਸੋ ਜਿਹੜੀ ਇਹ ਚੀਜ਼ ਆ ਇਹ ਬੋਰਿੰਗ ਬਹੁਤ ਆ, ਬਟ ਜਦੋਂ ਉਹ ਚੀਜ਼ ਕੰਪਾਊਂਡ ਹੁੰਦੀ ਜਾਂਦੀ ਹੈ, ਤੁਹਾਡੀ ਆਦਤ ਬਣ ਜਾਂਦੀ ਹੈ, ਫਿਰ ਤੁਹਾਨੂੰ ਕੋਈ ਐਂ ਨਹੀਂ ਲੱਗਦੀ ਹੈਗੀ ਕਿ ਬਹੁਤ ਵੱਡੀ ਚੀਜ਼ ਆ। ਪਰ ਲੰਬੇ ਟਾਈਮ ਦੇ ਵਿੱਚ ਕੌਂਸਟੈਂਟ ਰਹਿ ਕੇ, ਸੁਚੇਤ ਰਹਿ ਕੇ ਆਪਣੇ ਆਪ ਨੂੰ ਚੰਗੀਆਂ ਚੀਜ਼ਾਂ 'ਚ ਪਾਉਣਾ, ਉਹ ਕ ਉਹ ਵੱਧਦੀਆਂ ਜਾਣਗੀਆਂ ਤਾਂ ਤੁਹਾਨੂੰ ਵਧੀਆ ਰਿਜ਼ਲਟ ਮਿਲਣਗੇ। ਦੂਜੇ ਪਾਸੇ ਤੁਸੀਂ ਖੜ੍ਹੇ ਪੈਰ ਸਵਾਦ ਲੈ ਰਹੇ ਹੋ ਚੀਜ਼ਾਂ ਦਾ, ਖਾ ਪੀ ਕੇ, ਘੁੰਮ ਫਿਰ ਕੇ, ਤਾਂ ਤੁਹਾਨੂੰ ਨੈਗੇਟਿਵ ਪਾਸੇ ਨੂੰ ਲੈ ਕੇ ਜਾਣਗੀਆਂ। ਮਸਲਾ ਇਹ ਆ ਕਿ ਹਰੇਕ ਸਕਿੰਟ, ਹਰੇਕ ਮਿੰਟ, ਹਰੇਕ ਘੰਟੇ ਜਦੋਂ ਤੁਹਾਨੂੰ ਮਹਿਸੂਸ ਹੁੰਦਾ ਕਿ ਹੁਣ ਮੈਂ ਲੋਸਟ ਹੋ ਰਿਹਾ, ਉਦੋਂ ਰੁਕ ਕੇ ਆਪਣੇ ਆਪ ਨੂੰ ਮੁੜ ਕੇ ਟਰੈਕ 'ਤੇ ਕਰਨਾ, ਜਿਹੜੀ ਇਹ ਚੀਜ਼ ਆ ਇਹੀ ਤੁਹਾਨੂੰ ਚੰਗੇ ਪਾਸੇ ਲੈ ਕੇ ਜਾਊਗੀ। ਡਿਊਰਿੰਗ ਜਦੋਂ ਸਾਰਾ ਕੁਛ ਹੈਪਨ ਹੋ ਰਿਹਾ, ਇਹਦੇ 'ਚ ਕੁਛ ਕੁ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਹੈਲਪ ਕਰ ਸਕਦੀਆਂ ਨੇ। ਪਹਿਲਾਂ ਤਾਂ ਇਹ ਆ ਕਿ ਤੁਸੀਂ ਆਪਣੇ ਆਪ ਨਾਲ ਬੈਠਣਾ ਸਿੱਖੋ। ਤੁਹਾਨੂੰ ਜਿਹੜਾ ਤੁਹਾਡਾ ਆਪਣਾਪਣ ਆ, ਤੁਹਾਨੂੰ ਉਹ ਬੋਰਿੰਗ ਨਹੀਂ ਲੱਗਣਾ ਚਾਹੀਦਾ। ਜਦੋਂ ਤੁਸੀਂ ਆਪਣੇ ਆਪ ਨਾਲ ਬੈਠਣਾ ਸਿੱਖੋਗੇ, ਆਪਣੇ ਅੰਦਰ ਝਾਕਣਾ ਸ਼ੁਰੂ ਕਰੋਗੇ, ਤਾਂ ਤੁਹਾਨੂੰ ਪਤਾ ਲੱਗੂ ਕਿ ਯਾਰ ਮੈਂ ਘਰ ਕਿਉਂ ਛੱਡ ਕੇ ਆਇਆ। ਜੇ ਤਾਂ ਸਿਰਫ ਉਹੀ ਕੰਮ ਸੀਗਾ ਖਾ ਲਿਆ, ਪੀ ਲਿਆ, ਘੁੰਮ ਲਿਆ, ਉਹਦੇ ਲਈ ਤਾਂ ਪੰਜਾਬ ਬਹੁਤ ਵਧੀਆ, ਆਪਾਂ ਕਿਉਂ ਬਾਹਰ ਜਾਂਦੇ ਹਾਂ। ਸੋ ਜਿਹੜਾ ਉਹ ਪਰਪਸ ਆ ਕਿ ਆਪਾਂ ਘਰ ਛੱਡਿਆ ਹੋਇਆ ਅਤੇ ਉਰੇ ਆ ਕੇ ਵੀ ਸਿਰਫ ਆਪਾਂ ਲੇਜ਼ੀ ਹੋ ਰਹੇ ਹਾਂ, ਤਾਂ ਉਹਦਾ ਕੋਈ ਪੁਆਇੰਟ ਨਹੀਂ ਹੈਗਾ। ਮੈਂ ਇਹ ਨਹੀਂ ਕਹਿੰਦਾ ਕਿ ਉਹ ਲਾਈਫ ਨਹੀਂ ਵਧੀਆ, ਹਰੇਕ ਚੀਜ਼ ਨੂੰ ਬੰਦੇ ਨੂੰ ਕਰਨਾ ਹੀ ਚਾਹੀਦਾ, ਪਰਪਸ ਲੱਭਣਾ ਹੀ ਚਾਹੀਦਾ ਜਾਂ ਸਟਰਗਲ ਕਰਨੀ ਚਾਹੀਦੀ ਆ, ਪਰ ਜੇ ਨਹੀਂ ਕਰਨੀ ਤਾਂ ਫਿਰ ਦੋ ਪਾਸੇ ਘਾਟੇ ਨਾ ਖਾਓ, ਫਿਰ ਉੱਥੇ ਪੰਜਾਬ ਹੀ ਰਹੋ, ਫਿਰ ਉੱਥੇ ਆਪਣੇ ਨਜ਼ਾਰੇ ਬੁੱਲੇ ਵੱਢੋ, ਉਹ ਜ਼ਿੰਦਗੀ ਵੀ ਵਧੀਆ। ਪਰ ਜਦੋਂ ਆਪਾਂ ਡਿਸਾਈਡ ਕਰ ਲਿਆ ਕਿ ਆਪਾਂ ਉਹ ਛੱਡ ਤਾ ਅਤੇ ਆਪਾਂ ਨਵੀਂ ਜਗ੍ਹਾ ਆ ਗਏ, ਤਾਂ ਫਿਰ why not, why not ਕਿ ਆਪਾਂ ਪ੍ਰੋਡਕਟਿਵ ਕੁਛ ਕਰੀਏ, ਕੁਛ ਉਰੇ ਸਿਰਜੀਏ। ਜੇ ਕੁਛ ਉਰੇ ਸਿਰਜਣਾ, ਉਹਦੇ ਲਈ ਤੁਹਾਨੂੰ ਤੁਹਾਡੇ ਜਿਹੜੇ ਜ਼ਿਆਦਾਤਰ ਫਰੈਂਡ ਨੇ, ਜਿਹੜੀ ਮੈਜੋਰਿਟੀ ਫਰੈਂਡ ਨੇ, ਤੁਹਾਨੂੰ ਉਹ ਛੱਡਣੇ ਪੈਣੇ ਨੇ। ਜ਼ਿਆਦਾਤਰ ਜਿਹੜਾ ਤੁਹਾਨੂੰ ਘੁੰਮਣਾ ਫਿਰਨਾ, ਸ਼ੋਪਿੰਗ, Netflix, ਮੂਵੀਜ਼, ਗਾਣੇ, ਇਹ ਚੀਜ਼ਾਂ ਤੋਂ ਥੋੜ੍ਹਾ ਜਿਹਾ ਬਾਹਰ ਨਿਕਲਣਾ ਪੈਣਾ, ਕਿਉਂਕਿ ਇਹ ਤੁਹਾਨੂੰ ਇਮੋਸ਼ਨਲ ਕਰਕੇ ਤੁਹਾਡੇ ਇਮੋਸ਼ਨਸ ਨਾਲ ਖੇਡਿਆ ਜਾ ਰਿਹਾ। ਕਿਉਂਕਿ ਇਹ ਚੀਜ਼ਾਂ ਤੁਹਾਨੂੰ ਖੜ੍ਹੇ ਪੈਰ ਤਾਂ ਸਵਾਦ ਦਿੰਦੀਆਂ ਨੇ, ਪਰ ਤੁਹਾਨੂੰ ਲੰਬੇ ਟਾਈਮ ਦੇ ਵਿੱਚ ਤੁਹਾਨੂੰ ਇਹ ਕੋਈ ਪ੍ਰੋਡਕਟਿਵ ਚੀਜ਼ ਨਹੀਂ ਕਰਨ ਦਿੰਦੀਆਂ।
ਦੂਜੇ ਪਾਸੇ ਜੇ ਤੁਸੀਂ ਆਪਣੇ ਆਪ ਨਾਲ ਬੈਠੋਗੇ ਤਾਂ ਇੱਕ ਰੂਟੀਨ ਲੱਭੋਗੇ, ਤੁਹਾਡਾ ਸ਼ੌਂਕ ਕੀ ਆ, ਤੁਸੀਂ ਜਿਹੜੇ ਕੰਮ ਦੇ ਉੱਤੇ ਲੱਗੇ ਹੋਏ ਹੋ ਉੱਥੇ ਤੁਸੀਂ ਕਿਵੇਂ ਵੱਧ ਵੈਲਿਊ ਦੇ ਕੇ ਤੁਹਾਡੇ ਜਿਹੜੇ ਇੰਟਰਸਟ ਨੇ, ਤੁਸੀਂ ਕੋਈ ਪੀ ਆਰ ਦੀ ਜੋਬ ਲੈਣੀ ਆ, ਕੋਈ ਆਪਣੀ ਪ੍ਰਮੋਸ਼ਨ ਲੈਣੀ ਆ, ਤੁਸੀਂ ਉੱਧਰ ਧਿਆਨ ਦੇਵੋਗੇ ਤਾਂ ਤੁਹਾਡੇ ਲਈ ਉਹ ਵੱਧ ਬੈਨੀਫਿਟ ਆ। ਪਰ ਉਹ ਹੋਣਾ ਉਦੋਂ ਹੀ ਆ ਜਦੋਂ ਤੁਸੀਂ ਇੰਨੇ ਭੀੜ ਤੰਤਰ ਦੇ ਵਿੱਚੋਂ ਨਿਕਲ ਕੇ ਇਕੱਲੇ ਬੈਠੋਗੇ ਅਤੇ ਆਪਣੇ ਆਪ ਦੇ ਉੱਤੇ ਕੰਮ ਕਰੋਗੇ। ਜੇ ਇਹ ਚੀਜ਼ ਤੁਸੀਂ ਵੱਲ ਧਿਆਨ ਨਹੀਂ ਦਿਓਗੇ ਤਾਂ ਫਰਕ ਕਿਸੇ ਨੂੰ ਕੋਈ ਨਹੀਂ ਪੈਣ ਲੱਗਿਆ। ਤੁਸੀਂ ਛੋਟੇ ਜਿਹੇ ਡਸਟ ਪਾਰਟੀਕਲ ਹੋ, ਧੂੜ ਦੇ ਕਣ ਵਰਗੇ ਹੋ, ਐਡੇ ਵੱਡੀ ਜਿਹੜੀ ਕੋਸਮੋਸ ਆ, ਜਿਹੜਾ ਐਡਾ ਵੱਡਾ ਯੂਨੀਵਰਸ ਘੁੰਮ ਰਿਹਾ, ਤੁਸੀਂ ਇਹ ਬਹੁਤ ਛੋਟੇ ਹੋ। ਮਸਲਾ ਇਹ ਆ ਕਿ ਤੁਸੀਂ ਆਪਣੇ ਆਲੇ ਦੁਆਲੇ ਜਿਹੜਾ ਤੁਹਾਡਾ ਯੂਨੀਵਰਸ ਬਣ ਰਿਹਾ, ਤੁਸੀਂ ਇਹਨੂੰ ਕਿਵੇਂ ਘੜਦੇ ਹੋ। ਸੋ ਜਿਹੜੀ ਸਮਝਦਾਰੀ ਵਾਲੀ ਗੱਲ ਆ ਉਹ ਇਹ ਆ ਕਿ ਆਪਾਂ ਪਿੰਡੋਂ ਕੀ ਕਰਨ ਲਈ ਬਾਹਰ ਨਿਕਲੇ ਸੀ, ਉਸ ਚੀਜ਼ ਨੂੰ ਹਮੇਸ਼ਾ ਧਿਆਨ ਦੇ ਵਿੱਚ ਰੱਖੋ। ਅਤੇ ਜਿਹੜੀ ਜਿਹੜੀ ਤੁਹਾਡੇ ਟਾਈਮ ਦੀ ਲੋੜ ਆ, ਕਿਸੇ ਦੀ ਲੋੜ ਇਹ ਆ ਕਿ ਉਹਦੀ ਜਿਹੜੀ ਪੜ੍ਹਾਈ ਚੱਲ ਰਹੀ ਆ, ਉਹਨੇ ਪੜ੍ਹਾਈ ਪੂਰੀ ਕਰਨੀ ਆ, ਤਾਂ ਉਹ ਉੱਧਰ ਧਿਆਨ ਦੇਵੇ। ਕਿਸੇ ਦਾ ਕੋਈ ਜੋ ਵਰਕ ਪਰਮਿਟ ਆ, ਉਹਦੀ ਜੋਬ ਚੱਲ ਰਹੀ ਆ, ਤਾਂ ਉਹਦੇ ਵਿੱਚ ਉਹਨੇ ਪ੍ਰਮੋਸ਼ਨ ਲੈ ਕੇ ਜਿਹੜੇ ਉਹਦੇ ਇਮੀਗ੍ਰੇਸ਼ਨ ਦੀਆਂ ਲੋੜਾਂ ਨੇ ਉਹ ਕਿਵੇਂ ਪੂਰੀ ਕਰਨੀ, ਉੱਧਰ ਧਿਆਨ ਦੇਵੇ। ਜਿਵੇਂ ਜਿਵੇਂ ਲਾਈਫ ਅੱਗੇ ਵੱਧਦੀ, ਤੁਹਾਡਾ ਅਗਲਾ ਟਾਰਗੇਟ ਤੁਹਾਡੇ ਕੋਲ ਹੋਣਾ ਚਾਹੀਦਾ। ਜੇ ਤੁਸੀਂ ਦੂਜੇ ਪਾਸੇ ਪੈ ਗਏ ਤਾਂ ਫਿਰ ਉਹਦਾ ਕੀ ਆ ਕਿ ਸਭ ਕੁਛ ਘੁੰਮ ਰਿਹਾ, ਟਾਈਮ ਲੰਘ ਰਿਹਾ, ਸੱਪ ਲੰਘ ਗਿਆ, ਉਦੋਂ ਮਗਰੋਂ ਤੁਸੀਂ ਲੀਹ ਕੁੱਟਣ ਬੈਠੋ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ ਹੁੰਦਾ। ਇਵੈਂਚੁਅਲੀ ਇਹੀ ਆ ਕਿ ਜਿਹੜਾ ਆਪਣਾ ਬ੍ਰੇਨ, ਆਪਣਾ ਜਿਹੜਾ ਮਾਇੰਡ ਹੈ, ਬਹੁਤ ਕੰਪਲੈਕਸ ਆ। ਇਹਨੂੰ ਰੋਜ਼ ਆਪਣੇ ਰਿਮਾਇੰਡ ਕਰਾਓ ਕਿ ਮੈਂ ਕੀ ਕਰਨ ਲਈ ਆਇਆ ਸੀ ਅਤੇ ਅੱਜ ਦਾ ਮੇਰਾ ਕੀ ਟਾਸਕ ਆ। ਜਦੋਂ ਚੀਜ਼ ਬਣ ਗਈ, ਇੱਕ ਤੁਹਾਡੀ ਰੂਟੀਨ ਬਣ ਗਈ, ਫਿਰ ਸਨੋਬੋਲ ਇਫੈਕਟ ਬਣ ਜਾਂਦਾ, ਫਿਰ ਉਹ ਸਾਰੀਆਂ ਚੀਜ਼ਾਂ ਆਪਣੇ ਆਪ ਹੁੰਦੀਆਂ ਨੇ। ਇੱਕ ਚੀਜ਼ ਨਾਲ ਦੂਜੀ ਜੁੜੀ ਹੁੰਦੀ ਹੈ, ਦੂਜੀ ਨਾਲ ਤੀਜੀ ਜੁੜੀ ਹੁੰਦੀ ਹੈ। ਜਦੋਂ ਚੰਗੇ ਪਾਸੇ ਨੂੰ ਤੁਰ ਪਏ ਤਾਂ ਵੀ ਉਹ ਸਨੋਬੋਲ ਇਫੈਕਟ ਬਣੂਗਾ, ਮਾੜੇ ਪਾਸੇ ਨੂੰ ਤੁਰ ਪਏ ਤਾਂ ਵੀ ਉਹ ਓਬਵੀਅਸਲੀ ਬਣੂਗਾ ਹੀ। ਬਟ ਲੋੜ ਆ ਆਪਣੇ ਆਪ ਨੂੰ ਵਾਰ-ਵਾਰ ਇੱਕ ਰਿਮਾਈਂਡਰ ਦੇਣ ਦੀ ਕਿ ਮੈਂ ਕੀ ਕਰਨ ਆਇਆ ਸੀ ਅਤੇ ਅੱਜ ਦਾ ਮੇਰਾ ਕੀ ਫਰਜ਼ ਬਣਦਾ ਕਰਨਾ, ਜਿਹਦੇ ਨਾਲ ਮੇਰੀ ਆਉਣ ਵਾਲੀ ਜ਼ਿੰਦਗੀ ਵਧੀਆ ਹੋ ਸਕੇ, ਬਜਾਏ ਇਹਦੇ ਕਿ ਟਾਈਮ ਬਸ ਲੰਘ ਰਿਹਾ ਅਤੇ ਆਪਾਂ ਵੀ ਬਸ ਇੱਕ ਡੈੱਡ ਲਾਸ਼ ਵਾਂਗੂ ਤੈਰ ਰਹੇ ਹਾਂ ਨਾਲ ਨਾਲ। ਸੋ ਉਹ ਚੀਜ਼ ਤੋਂ ਬਚਿਆ ਜਾਵੇ। ਚੜ੍ਹਦੀ ਕਲਾ, ਸਤਿ ਸ਼੍ਰੀ ਅਕਾਲ।